ਮੇਰਾ ਨਾਮ ਜੈਮਲ ਸਿੰਘ ਜਗਦਾ ਦਾ ਨਾਮ ਦਾ ਇੰਦਰਾ ਕਲੋਨੀ ਕੋਟ ਖਾਲਸਾ ਕੀ ਮਸਲਾ ਹੈ ਮਸਲਾ ਤੁਹਾਡੇ ਸਾਹਮਣੇ ਹੀ ਆ ਪਾਣੀ ਦਾ ਵੇਖੋ ਪਾਣੀ ਜੀ ਖਲੋਗੇ ਤੁਹਾਡੇ ਨਾਲ ਗੱਲਬਾਤ ਕਰ ਰਹੇ ਆ ਗੰਦੇ ਪਾਣੀ ਦਾ ਮੰਦਾ ਹਾਲ ਹੈ ਕਈ ਇਹ ਹੁਣ 6-7 ਮਹੀਨੇ ਹੋ ਗਏ ਇਹੋ ਹਾਲ ਹੁੰਦੇ ਆ ਤੇਰੇ ਦੇ ਘਟ ਪੜਿਆ ਕੋਈ ਨਹੀਂ ਸੁਣਦਾ ਇੱਥੇ ਬੜੇ ਨੇ ਧਰਨੇ ਤੁੰਨੇ ਵੀ ਲਾਏ ਆ ਬੜਿਆ ਪ੍ਰਧਾਨਾਂ ਨੂੰ ਵੀ ਆਖਿਆ ਕੋਈ ਪ੍ਰਧਾਨਪੁਰ ਤੋਂ ਹੁਣ ਕੋਈ ਗੱਲ ਨਹੀਂ ਸੁਣਦੇ ਹੁੰਦੇ ਵੀ ਆ ਜਿਆ ਕਿੰਨਾ ਟਾਈਮ ਹੋ ਗਿਆ ਆਹ 6-7 ਮਹੀਨੇ ਹੋ ਗਿਆ ਐਂਦਾ ਮੰਦਾਲ ਹੋਣ ਡਾਗੇ ਤੇ ਮਾੜਾ ਮੋਟਾ ਹੋਣ ਤੇ ਬਹੁਤ ਜ਼ਿਆਦਾ ਹੋ ਗਿਆ ਤੇ ਤੁਹਾਡੇ ਸਾਹਮਣੇ ਹੀ ਕੀ ਮੰਗ ਕਰਦੇ ਅਸੀਂ ਮੰਗ ਆਦੀ ਕਰਨੀ ਆ ਪਾਣੀ ਪੀ ਵੀ ਲੋਕ ਬਿਮਾਰ ਹੋਣ ਡੇ ਕੋਈ ਕੇਸ ਨਿਕਲ ਕੇ ਬਾਹਰ ਆ ਬਥੇਰੇ ਆ ਲੋਕਾਂ ਦੇ ਵਿਚਾਰਾ ਢੇਰ ਭੀੜ ਹੋਣ ਡੇ ਇਹ ਮਾੜੇ ਲੋਕੀ ਆ ਇੱਥੇ ਗਰੀਬ ਲੋਕ ਰਹਿੰਦੇ ਆ ਉਹ ਇਤੋਂ ਲਾਗੋ ਚਾਗ ਦਵਾਈ ਲੈ ਲੈਂਦੇ ਆ ਪ੍ਰਸ਼ਾਸਨ ਨੂੰ ਇਸ ਗੱਲ ਦੀ ਕੋਈ ਚਿੰਤਾ ਹੀ ਨਹੀਂ ਆ ਵੀ ਲੋਕ ਮੰਨਦੇ ਗੰਦਾ ਪਾਣੀ ਤੁਹਾਡੇ ਸਾਹਮਣੇ ਉਹ ਪਾਣੀ ਵੇਚ ਆਉਂਦੇ ਆ ਡੂਟੀਆਂ ਦੇ ਉਹ ਪਾਣੀ ਲੋਕ ਪੀਣ ਨੂੰ ਮਜਬੂਰ ਹੋਏ ਜੇ ਤੁਹਾਡੀ ਮੰਗ ਨਾ ਪੂਰੀ ਕੀਤੀ ਗਈ ਫਿਰ ਨਹੀਂ ਪਾਣੀ ਮੰਗ ਪੂਰੀ ਕਰਨਗੇ ਤਾਂ ਫਿਰ ਹਾਰ ਕੇ ਕੋਹ ਨਾ ਕੋਹ ਕਰਾਂਗੇ ਤੇ ਤੁਹਾਨੂੰ ਲਾਵਾਂਗੇ ਹੀ ਸੜਕਾਂ ਤੇ ਜਾ ਜਾ ਕੇ ਫਿਰ ਖੱਟਾ ਨਾ ਕਰਾਂਗੇ ਤੇ ਪੇਂਡਾਵਾਂਗੇ ਕੀ ਨਾਮ ਤੁਹਾਡਾ ਸ਼ਾਲੂ ਜਗ੍ਹਾ ਦਾ ਨਾਮ ਦਾ ਇੰਦਰਾ ਕਲੋਨੀ ਕੋਟ ਖਾਰਸਾ ਗਲੀ ਨੰਬਰ 9 ਕੀ ਮਸਲੇ ਗਏ ਸੀਵਰੇਜ ਦੇ ਪਾਣੀ ਦਾ ਜੋ ਬੜੀ ਕੀ ਪ੍ਰੋਬਲਮ ਹੈ 6 ਮਹੀਨਿਆਂ ਤੋਂ ਹੋਈ ਆ ਛੋਟੇ ਛੋਟੇ ਬੱਚੇ ਸਾਡੇ ਸਕੂਲ ਜਾਣ ਤੋਂ ਵੀ ਮੁਸ਼ਕਲ ਹੋ ਰਹੀ ਆ ਗੰਦੇ ਪਾਣੀ ਚੋਂ ਨਿਕਲ ਕੇ ਜਾਣਾ ਪੈ ਰਿਹਾ ਉਹਨਾਂ ਨੂੰ ਤੇ ਇਨਫੈਕਸ਼ਨ ਕਿੰਨੀ ਕਿ ਜ਼ਿਆਦਾ ਹੋ ਗਿਆ ਕਿ ਹਰ ਘਰ ਚ ਦੋ ਬੱਚੇ ਬਿਮਾਰ ਜਾਂ ਕਿਸੇ ਦੇ ਪੇਟ ਦਰਦ ਹੋ ਦੀ ਕਿਸੇ ਨੂੰ ਲੂਜ਼ ਮੋਸ਼ਨ ਹੋ ਰਹੀ ਹੈ ਇਹੋ ਹੀ ਪਾਣੀ ਸੀਵਰੇਜ ਦਾ ਪਾਣੀ ਜਿਹੜਾ ਸਮਰਸੀਬਲ ਪਾਣੀ ਦੇ ਜਮੀਨ ਰਾਹੀਂ ਜਾ ਰਿਹਾ ਤੇ ਆ ਰਿਹਾ ਉਹ ਚ ਇੰਨੀ ਕਿ ਸਮੈਲ ਆ ਰਹੀ ਹੈ ਪੀਣ ਵਾਲਾ ਪਾਣੀ ਵੀ ਪੀਣ ਦੇ ਮਤੇ ਨਹੀਂ ਕਾਬਿਲ ਹੈਗਾ ਅਸੀਂ ਐਮ ਐਲ ਏ ਆਫਿਸ ਤੇ ਗਏ ਆ ਦੋ ਚਾਰ ਦਿਨ ਤੋਂ ਮੈਂ ਪਹਿਲਾਂ ਪੀਏ ਨੂੰ ਫੋਨ ਵੀ ਕਰਦੀ ਆ ਪਰ ਪੀਏ ਨੇ ਮੈਨੂੰ ਇਹ ਸ਼્વાસਨ ਦਿੱਤਾ ਕਿ ਮੈਂ ਇਹ ਹਫਤੇ ਤੱਕ ਕਰਾਂਗਾ ਉਸ ਤੋਂ ਬਾਅਦ ਮੈਂ ਨੂੰ ਦੋ ਦਿਨ ਪਹਿਲਾਂ ਫੇਰ ਕਾਲ ਕੀਤੀ ਆ ਉਹਨੇ ਕਿਹਾ ਕਿ ਮੇਰੇ ਕੋਲ ਇਸ ਚੀਜ਼ ਦਾ ਕੋਈ ਨਹੀਂ ਹੱਲ ਹੈਗਾ ਅਸੀਂ ਅਫਸਰਾਂ ਨੂੰ ਕਹ ਸਕਦੇ ਆ ਇਸ ਤੋਂ ਇਲਾਵਾ ਅਸੀਂ ਕੁਝ ਨਹੀਂ ਕਰ ਸਕਦੇ ਸਾਡੇ ਕੋ ਪੈਸੇ ਦੀ ਕੋਈ ਗੰਜੈਸ਼ ਨਹੀਂ ਹੈਗੀ ਆਪਾਂ ਇਹਦਾ ਕੋਈ ਮਸਲਾ ਨਹੀਂ ਹੱਲ ਸਕਦੇ ਉੱਚੇ ਪੁੱਲ ਤੇ ਬੈਠ ਕੇ ਪੁੱਲ ਤੇ ਬੈਠ ਕੇ ਬੋਰੀਆਂ ਪਿਛਾ ਕੇ ਸਾਡੀ ਕੋਈ ਸੁਣਵਾਈ ਹੋਈ ਹੈ ਕੋਈ ਸੁਣਵਾਈ ਨਹੀਂ ਹੋਈ ਅੱਜ ਵੀ ਅੱਜ ਵੀ ਮੈਂ ਪੀਏ ਨੂੰ ਮੇਰੀ ਕਾਲ ਰਿਕਾਰਡਿੰਗ ਚੈੱਕ ਕੀਤੀ ਜਾਵੇ ਮੈਂ ਕਿੰਨੀ ਕਾਲਸ ਕੀਤੀਆਂ ਪੀਏ ਨੇ ਸਵਿਚ ਆਫ ਕਰ ਦਿੱਤਾ ਆ ਮੇਰੀ ਕਾਲ ਪਿਕ ਹੀ ਨਹੀਂ ਕੀਤੀ ਕਿਉਂਕਿ ਉਹਨੂੰ ਮੇਰੇ ਨੰਬਰ ਸੇਵ ਹੈਗਾ ਉਸਦੇ ਫੋਨ ਵਿੱਚ ਮੈਂ ਮੰਗ ਕਰਦੀ ਹਾਂ ਮੈਂ ਮੰਗ ਕਰਦੀ ਆ ਕਿ ਇਹਦਾ ਮਸਲਾ ਹੱਲ ਹੋਵੇ ਸੀਵਰੇਜ ਦੇ ਪਾਣੀ ਦਾ ਨਹੀਂ ਤੇ ਸਾਡੇ ਜੀ ਅੱਜ ਕਿਸੇ ਦੇ ਵੀ ਘਰ 'ਚ ਕੋਈ ਵੀ ਬੱਚਾ ਐਸ ਕੰਡੀਸ਼ਨ 'ਚ ਐਸੀ ਬਿਮਾਰੀ ਨਾਲ ਜਾਂ ਕੋਈ ਅਭੀ ਨਭੀ ਹੋ ਜਾਂਦੀ ਹੈ ਤੇ ਉਹਦੀ ਜ਼ਿੰਮੇਵਾਰ ਸਰਕਾਰ ਹੋਵੇਗੀ। ਸਰਕਾਰੀ ਹੋਊਗੀ ਫਿਰ। ਤੇ ਜੇ ਤੁਹਾਡਾ ਮਸਲਾ ਸਰਕਾਰ ਹੋਵੇਗੀ। ਨਾ ਹਲੋ ਇਹਦਾ ਤੇ ਉੱਚੇ ਪੱਥਰ ਦੇ ਤਰਨੇ ਤੇ ਬਵਾਂਗੇ ਸਾਡੇ ਬੱਚੇ ਵੀ ਨਾਲ ਹੀ ਬੈਠਣਗੇ। ਭੋਖੜ ਹੜਤਾਲ ਤੇ ਬਵਾਂਗੇ ਬੱਚਿਆਂ ਦੀ ਵੀ ਜੋ ਵੀ ਕੰਡੀਸ਼ਨ ਹੋਏਗੀ ਉਹ ਗਵਰਨਮੈਂਟ ਹੀ ਜ਼ਿੰਮੇਵਾਰ ਹੋਏਗੀ ਉਸ ਚੀਜ਼ ਦੀ। ਹਾਂਜੀ ਭਾਈ ਕੀ ਨਾਮ ਹੈ ਤੁਹਾਡਾ? ਮੇਰਾ ਨਾਮ ਬੱਬਾ ਪ੍ਰਧਾਨ ਹੈ ਜੀ। ਕੀ ਮਸਲਾ ਹੈ ਮਸਲਾ ਕੀ ਹੈ ਜੀ ਮਸਲਾ ਤੁਹਾਡੇ ਸਾਹਮਣੇ ਆ ਜੀ ਨਰਕ ਦੀ ਜ਼ਿੰਦਗੀ ਆ ਪਾਣੀ ਭਰਿਆ ਹੋਇਆ ਗਲੀਆਂ ਦੇ ਵਿੱਚ 6 ਮਹੀਨੇ ਹੋ ਗਿਆ ਜੀ ਤਕਰੀਬਨ ਸਟਾਹਲੀ ਵਾਲੀ ਸਟਾਰਟ ਹੋਏ ਤੋਂ 6 ਮਹੀਨੇ ਹੋ ਗਿਆ ਪਰ ਅੱਜ ਤੇ ਬਹੁਤ ਜ਼ਿਆਦਾ ਬੁਰੇ ਹਾਲਾਤ ਨੇ ਅੱਜ ਦੇ ਜੋ ਹਾਲਾਤ ਆ ਤੁਹਾਡੇ ਸਾਹਮਣੇ ਆ ਕਿ ਬੱਚੇ ਬਹੁਤ ਪਰੇਸ਼ਾਨ ਆ ਬਿਮਾਰ ਰਹਿ ਰਹੇ ਨੇ ਲੋਕਾਂ ਦੇ ਘਰ ਡਿੱਗਣ ਤੇ ਆ ਗਏ ਨੇ ਇੰਨੀ ਨਰਕ ਦੀ ਜ਼ਿੰਦਗੀ ਜੀ ਰਹੇ ਆ ਕਿ ਕੋਈ ਪੁੱਛਣ ਦੀ ਗੱਲ ਹੀ ਨਹੀਂ ਆ ਕੋਈ ਪ੍ਰੇਸੈਸ਼ਨ ਵਗੈਰਾ ਆਈਏ ਕੋਈ ਨਹੀਂ ਆਉਂਦਾ ਜੀ ਆਉਂਦੇ ਆ ਆ ਕੇ ਗੁੰਗਲੂਆਂ ਤੋਂ ਮਿੱਟੀ ਝਾੜ ਕੇ ਚਲੇ ਜਾਂਦੇ ਨੇ ਕੋਈ ਹੱਲ ਨਹੀਂ ਕਰਦਾ ਜੋ ਪ੍ਰੋਪਰ ਹੱਲ ਹੈ ਉਹ ਕੋਈ ਨਹੀਂ ਕਰਦਾ ਸੋਟੀ ਮਾਰਦੇ ਨੇ ਸੋਟੀ ਮਾਰ ਕੇ ਚਲੇ ਜਾਂਦੇ ਨੇ ਸੋਟੀ ਮਾਰਨ ਨਾਲ ਕੋਈ ਹੱਲ ਨਹੀਂ ਹੈਗਾ ਜੀ ਇਹਦਾ ਕੀ ਮੰਗ ਕਰਦੇ ਜੀ ਮੰਗ ਕੀ ਕਰਦੇ ਆ ਜੀ ਮੰਗੇ ਦੇ ਵਿੱਚ ਵੇਖੋ ਜੀ ਸੀਵਰੇਜ ਬਹੁਤ ਪੁਰਾਣੇ ਨੇ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਗਾਰਾਂ ਭਰੀਆਂ ਹੋਈਆਂ ਨੇ ਉਹਨਾਂ ਨੂੰ ਕਢਵਾਇਆ ਜਾਵੇ ਤਾਂ ਹੱਲ ਹੈ ਇੱਕ ਇਹਨਾਂ ਨੇ ਬੋੜੀ ਸਾਹਿਬ ਰੋਡ ਦੇ ਉੱਤਰੋਂ ਗੰਦੇ ਨਾਲੇ ਦੇ ਉਤੋਂ ਦੋ ਮੋਟਰਾਂ ਜਿਹੜੀਆਂ ਨੇ ਉਹ ਚੁੱਕ ਦਿੱਤੀਆਂ ਨੇ ਜਿਨ੍ਹਾਂ ਦੀ ਵਜ੍ਹਾ ਦੇ ਨਾਲ ਇਹ ਪ੍ਰੋਬਲਮ ਬਣੀ ਹੋਈ ਆ ਉਹ ਮੋਟਰਾਂ ਬਹਾਲ ਕੀਤੀਆਂ ਜਾਣ ਤੇ ਫੇਰੇ ਦਾ ਹੱਲ ਹੈ ਔਰ ਐਮਐਲਏ ਕੋ ਗਏ ਆ ਉਹ ਵੀ ਆਸ਼ਵਾਸ਼ਣ ਦੇ ਦਿੰਦਾ ਵਾ ਕਾਉਂਸਲਰ ਕੋ ਜਾਣੇ ਆ ਉਹ ਵੀ ਆਸ਼ਵਾਸ਼ਣ ਦੇ ਦਿੰਦਾ ਵਾ ਕਾਰਪੋਰੇਸ਼ਨ ਦਫ਼ਤਰ ਗਏ ਆ ਕਮਿਸ਼ਨਰ ਤੱਕ ਗਏ ਆ ਜੇਏ ਸੁਨੀਲ ਤੱਕ ਗਏ ਆ ਸੁਨੀਲ ਜੀ ਵੀ ਹੋ ਕੇ ਚਲੇ ਗਿਆ ਐਕਸ਼ਨ ਹੋ ਕੇ ਚਲੇ ਗਿਆ ਕੋਈ ਕਿਸੇ ਨੇ ਕੰਨ ਤੇ ਜੂ ਨਹੀਂ ਸਰਕੀ ਕੋਈ ਇਹਦਾ ਹਾਲ ਅਜੇ ਤੱਕ ਨਹੀਂ ਘਟ ਸਕਿਆ ਕੀ ਮੰਗ ਕਰਦੇ ਮੰਗ ਕੀ ਕਰਦੇ ਆ ਜੀ ਇਹਦਾ ਹੱਲ ਕੱਢਣ ਸਰਕਾਰਾਂ ਆਉਂਦੀਆਂ ਨੇ ਸਰਕਾਰਾਂ ਚਲੇ ਜਾਂਦੀਆਂ ਨੇ ਪਰ ਗਰੀਬ ਲੋਕ ਦਾ ਕੋਈ ਨਹੀਂ ਸੋਚਦਾ ਜਗਰੀਬਾਂ ਦੇ ਬੱਚੇ ਦੇਖੋ ਨਰਕ ਦੀ ਜ਼ਿੰਦਗੀ ਜੀ ਰਿਹਾ ਕਿਸੇ ਦੇ ਕੰਨ ਤੇ ਜੂ ਨਹੀਂ ਸਕਦਾ ना पूरी हुई सब सब रोड जा, रोड जाम करा आम आदमी सरकार मुर्दाबाद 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 ਡਾਕਟਰ ਜਸਬੀਰ ਐਮ ਐਲ اے ਮੁਰਦਾਬਾਦ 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 ਕਾਰਪੋਰੇਸ਼ਨ ਮੁਰਦਾਬਾਦ ਮੁਰਦਾਬਾਦ ਕਾਰਪੇਸ਼ ਨਾਮਰੀ ਸਰ ਮੁਰਦਾਬਾਦ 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 ਹਾਂਜੀ ਇੰਡੀ ਕੀ ਨਾਮ ਤੁਹਾਡਾ ਵੀਨਾ ਦੇਵਗਨ ਜਗਾ ਕਿਹੜੀ ਹੈ ਕੋਟ ਖਾਲਸਾ ਇੰਦਰਾ ਕਲੋਨੀ ਗਲੀ ਨੰਬਰ 9 ਕੀ ਮਸਲਾ ਹੈ ਮਸਲਾ ਸਾਡੇ ਸਾਹਮਣੇ ਪਾਣੀ ਦਾ ਮਸਲਾ 2006 ਤੋਂ ਮਸਲਾ ਹੈ ਕਈ ਸਰਕਾਰਾਂ ਆਈਆਂ ਗਈਆਂ ਕਿਸੇ ਨੇ ਕੋਈ ਮਸਲਾ ਨਹੀਂ ਹੱਲ ਕੀਤਾ ਜਿਆਦਾ ਕਈ ਆਫਿਸਾਂ ਚ ਟੱਕੇ ਖਾਦੇ ਨੇ ਲੈਟਰਾਂ ਵੀ ਗੱਡੀਆਂ ਨੇ ਚੇਅਰਮੈਨ ਆ ਪੰਜਾਬ ਮੁੱਖ ਮੰਤਰੀ ਸਾਹਿਬ ਤੱਕ ਲੈਟਰਾਂ ਗਈਆਂ ਨੇ ਪਰ ਸਾਡੀ ਕੋਈ ਵੀ ਕਿਤੇ ਵੀ ਸੁਣਵਾਈ ਨਹੀਂ ਹੈਗੀ ਕਿੰਨਾ ਟਾਈਮ ਹੋ ਗਿਆ 2006 ਤੋਂ ਮਸਲਾ ਚੱਲਣ ਡਿਆ ਹੌਲੀ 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 ਵਾਦਾ ਵਾਦਾ ਸਾਰੇ ਐਸ ਵੇਲੇ ਸਾਡੀ ਪੂਰੀ ਗਲੀ ਕਵਰ ਆ ਕੋਈ ਵੀ ਘਰ ਨਹੀਂ ਬਚਿਆ ਸਾਡੇ ਮਕਾਨ ਡਿੱਗ ਪਏ ਜ਼ਿੰਮੇਵਾਰ ਸਰਕਾਰ ਹੋਵੇਗੀ ਕਾਰਪੋਰੇਸ਼ਨ ਨਗਰ ਨਿਗਮ ਹੋਵੇਗਾ ਕੀ ਮੰਗ ਕਰ ਰਹੇ ਜਨ ਦੇ ਮੇਰੀ ਮੰਗ ਇਹੀ ਆ ਕਿ ਪਾਣੀ ਦਾ ਮਸਲਾ ਸਹੀ ਹੋਵੇ ਮੇਰੇ 97 ਸਾਲ ਦੀ ਮਾਤਾ ਅੰਦਰ ਮੈਂ ਉਹਨਾਂ ਨੂੰ ਵੀਡੀਓ ਦਿਨੀ ਦਵਾਈ ਲੈਣ ਤੋਂ ਬੈਠੇ ਹੋਏ ਆ ਉਹ ਅੰਦਰ ਨਹੀਂ ਜਾ ਸਕਦੇ ਐਮਐਲਏ ਸਾਹਿਬ ਇੱਥੋਂ ਤੱਕ ਆ ਕੇ ਵੇਖ ਕੇ ਵੀ ਨਹੀਂ ਗਏ ਉਹ ਵੇਖ ਵੀ ਨਹੀਂ ਸਕਿਆ ਵੀ ਕੀ ਹਾਲਾਤ ਨੇ ਬਾਕੀ ਉਹਨਾਂ ਦੀ ਦਵਾਈ ਲੈਣ ਤੋਂ ਬੈਠੇ ਹੋਏ ਆ ਦੋ ਬੱਚੇ ਨੇ ਛੋਟੇ ਮੇਰੇ ਪੋਤਰਾ ਪੋਤਰੀ 4 ਸਾਲ ਦਾ ਬੱਚਾ ਜਿਹੜਾ ਕਿ 2 ਸਾਲ ਤੋਂ ਉੱਪਰ ਲੱਗਣ ਹੀ ਨਹੀਂ ੜਿਆ ਹੁਣ ਕੀ ਮੰਗਰਦੇ ਤੁਸੀਂ ਸਾਡੀ ਮੰਗੇ ਹੋ ਸਾਫ਼ ਹੋਵੇ ਪਾਣੀ ਪੱਕੇ ਤੌਰ ਤੇ ਇਹ ਨਹੀਂ 2-4 ਦਿਨ ਜਾਂ 2 ਮਹੀਨੇ ਵਾਸਤੇ ਹੋ ਜਾਵੇ ਸਾਡੇ ਮਕਾਨ ਵੀ ਡਿੱਗਣ ਛਾਡੇ ਬੱਚੇ ਬਿਮਾਰ ਉਹਨਾਂ ਦਾ ਹੱਲ ਜੋ ਵੀ ਹੈ ਪੱਕੇ ਤਰੀਕੇ ਨਾਲ ਪਾਣੀ ਹੋਵੇ ਬਰਸਾਤ ਆ ਗਈ ਸਾਰੀਆਂ ਬਿਮਾਰੀਆਂ ਸਰਕਾਰ ਜ਼ਿੰਮੇਵਾਰ ਹੋ ਬਿਮਾਰੀਆਂ ਜਿੰਨੀਆਂ ਵੀ ਬਿਮਾਰੀਆਂ ਨੇ ਸਾਰੀਆਂ ਸਲੰਡੀਆਂ ਨੇ ਕਰਦੇ ਕਿਸੇ ਘਰਸ ਵੀ ਕੋਈ ਸੇਫ ਨਹੀਂ ਹੈਗਾ ਜੇ ਤੁਹਾਡੀ ਮੰਗ ਪੂਰੀ ਨਾ ਕੀਤੀ ਗਈ ਫਿਰ ਫਿਰ ਅਸੀਂ ਧੰਨੇ ਲਾਵਾਂਗੇ ਧੰਨੇ ਲਗਾਂਗੇ ਕੋਖੜ ਤਾਲ ਕਰਾਂਗੇ ਕੋਖੜ ਤਾਲ ਵੀ ਕਰਾਂਗੇ એ સગંધ મરણ નાો સૂ ભુખે મારજના ચંા